ਇਕੱਠ ਖਿਸਕ
ਓਏ ਹੋਏ ਹੋਏ ਹੋਏ। ਖੇਡੀਓ ਰੀਸਾਂ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ
ਤੇ ਜੱਸੇ ਪੱਟੀ ਦੀ ਕੁਸ਼ਤੀ ਚੱਲਦੀ ਆ, ਕੌਣ ਜਿੱਤੂ?
ਉਧਰ ਸ਼ਮਸ਼ੇਰ ਸਿੰਘ ਜੀ ਰਾਣਾ ਜੀ ਜਠਿਆਲ ਵਾਲੇ ਇਹਨਾਂ ਬੋਲ ਵਾਲੇ ਵੱਡੇ ਮਾਣ ਬੋਲੇ ਕਰਦੇ ਆ ਸਾਰੇ ਨਗਰ ਦਾ, ਇਹਨਾਂ ਵੀ ਭਰਾਵਾਂ ਦਾ, ਇਲਾਕੇ ਦਾ।
ਇਕੱਠ ਖਿਸਕ
ਓਏ ਹੋਏ ਹੋਏ ਹੋਏ। ਖੇਡੀਓ ਰੀਸਾਂ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦਰਮਿਆਨ। ਵੇਖਦੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਬਾਤ ਸਮੇਂ ਦੀ ਹੈ ਭਾਈ, ਬਾਤ ਸਮੇਂ ਦੀ ਹੈ। ਜਿੱਤ ਹਾਰਾਂ ਮੁਕੱਦਰਾਂ ਦੀ ਖੇਡ ਹੈ। ਕਹਿੰਦਾ ਠੋਕਰਾਂ ਸਿਖਾਉਂਦੀਆਂ ਨੇ ਪਲ ਜਿਉਣ ਦਾ, ਉਹ ਥਾਲੀ ਦੇ ਪਰੋਸ ਕੋਈ ਦਿੰਦਾ ਰਾਜ ਨਾ। ਸੂਰਜਾਂ ਦੇ ਵਾਂਗੂ ਸੋਹਣੀ ਪੈਂਦਾ ਤਪਣਾ, ਮੰਗਵੇਂ ਸਿਰਾਂ ਦੇ ਉੱਤੇ ਸੋਹਣੇ ਤਾਜ ਨਾ। ਤੇ ਹਾਰਾਂ ਜਿੱਤਾਂ ਉਸ ਪਰਮਾਤਮਾ ਦੇ ਹੱਥ ਹੁੰਦੀ, ਸੋਨੇ ਤੇ ਸੁਹਾਗਾ ਦੀ ਡਾਰੀ ਮਿੱਤਰੋ, ਉਹਨਾਂ ਦੇ ਹੀ ਪੈਰ ਕਾਮਯਾਬ। ਭਾਈ, ਅਗਰ ਦੰਗਲ ਦਾ ਆਨੰਦ ਆਇਆ, ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ। ਏਰੀਏ ਦੇ ਵਿੱਚ ਐਨੇ ਮੱਲ ਕਹਿੰਦੇ ਸੱਦਣੇ ਔਖੇ ਐ।
ਕਿਆ ਬਾਤ ਹੈ, ਕਿਆ ਬਾਤ ਹੈ।
ਅੱਜ ਅੱਠ ਮੱਲ ਕਹਿੰਦੇ ਵੱਡੇ ਕੋਲੇ ਐ।
ਕਿਆ ਕੁਲਵੀਰ ਭਾਈ, ਦੁਨੀਆ ਨੂੰ ਪੁੱਛਦੇ ਆ ਬਈ ਜਿਹੜੇ ਜਿਹੜੇ ਕਹਿੰਦੇ ਮਹਾਰਾਸ਼ਟਰ ਵਾਲਾ ਮੌਲੀ ਜਿੱਤੇ, ਇੱਕ ਵਾਰੀ ਰੌਲਾ ਰੂਲਾ ਪਾ ਕੇ ਦੱਸੋ ਯਾਰ। ਬਈ ਜਿਹੜੇ ਜਿਹੜੇ ਕਹਿੰਦੇ ਜੱਸਾ ਪੱਟੀ ਜਿੱਤੇ, ਉਹ ਇੱਕ ਵਾਰੀ ਰੌਲੀ ਪਾ ਕੇ ਦੱਸੋ ਯਾਰ।
ਵਿੱਚ ਮੈਦਾਨੀ ਖੜ ਗਈ। ਹਾਂਜੀ ਜੀ, ਅਸੀਂ।
ਲਓ ਉਧਰ ਸਾਹਮਣੇ ਚੱਲਦੀ ਹੋਈ ਕੁਸ਼ਤੀ ਹੈ। ਜੇ ਗੱਲ ਕਰੀਏ ਕੁਸ਼ਤੀ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਵੀ ਦਰਜ ਹੈ। 31 ਰਾਗਾਂ ਵਿੱਚੋਂ ਸ੍ਰੀ ਰਾਗ ਜੋ ਸਭ ਤੋਂ ਵੱਡਾ ਰਾਗ ਹੈ ਵਿੱਚ ਦਰਜ ਲੈਣਾ ਹੈ ਕਿ ਹਉ ਗੋਸਾਈ ਦਾ ਪਹਿਲਵਾਨੜਾ, ਮੈਂ ਗੁਰ ਮਿਲ ਉਚਿਤ ਮਾਲੜਾ, ਸਭ ਹੋਈ ਛਿੰਝ ਇਕੱਠਿਆਂ ਤੇ ਬੈਠਾ ਦੇਖੇ ਆਪ ਜੀਓ। ਬਾਤ ਵੱਜਣ ਧਮਕ ਭੇਰੀਆਂ, ਮੱਲ ਲੱਥੇ ਲੈਂਦੇ ਫੇਰੀਆਂ, ਤੇ ਹੱਥੇ ਪੰਜ ਜਵਾਨ ਮੈਂ ਗੁਰ ਥਾਪੀ ਦਿੱਤੀ ਗੰਢ ਜੀਓ, ਗੁਰ ਥਾਪੀ ਦਿੱਤੀ ਗੰਢ ਜੀਓ। ਕਿ ਸਾਰਾ ਸਾਰਾ ਦਿਨ ਹੱਥ ਮੂੰਹ 'ਚ ਇਹਦੇ ਰੱਖਦੀਆਂ, ਖੁਰਾਕਾਂ ਇਹਨਾਂ ਪਹਿਲਵਾਨਾਂ ਨੂੰ ਜੋ ਖਵਾਉਂਦੀਆਂ ਨਾ ਥੱਕਦੀਆਂ। ਇਹਨਾਂ ਸਿਰ ਤੋਂ ਚੀਮਿਆਂ, ਇਹ ਬਣ ਗਏ ਟੌਪ ਦੇ ਪਲੇਅਰ ਨੇ। ਮੈਂ ਸੱਚ ਆਖਾਂ ਮੇਰੇ ਮਿੱਤਰੋ, ਇਹਨਾਂ ਪਹਿਲਵਾਨਾਂ ਦੀਆਂ ਮਾਵਾਂ ਦੇ ਲੈ ਦੇ ਇੱਕ ਤਾੜੀ ਆਪਣੇ ਮਾਂ-ਬਾਪ ਕਰਕੇ ਲਾ ਦਿਓ, ਜਿਹਦੇ ਕਰਕੇ ਆਪਾਂ ਇਹ ਧਰਤੀ ਦੇਖਦੇ ਹਾਂ, ਜੰਨਤ ਦੇਖਦੇ ਹਾਂ। ਇੱਕ ਤਾੜੀ ਆਪਣੇ ਮਾਂ-ਬਾਪ ਕਰਕੇ ਲਾ ਦਿਓ।
ਲਓ ਸਾਹਮਣੇ ਦੇਖਾਂਗੇ ਇਧਰ ਸਾਈਡ ਜੱਸਾ ਪੱਟੀ ਤੇ ਮੌਲੀ ਮਹਾਰਾਸ਼ਟਰ।
ਸ਼ਮਸ਼ੇਰ ਸਿੰਘ ਜੀ ਰਾਣਾ।
ਐਨ ਸਿਰਾ ਹੋਇਆ ਪਿਆ, ਐਨ ਸਿਰਾ ਹੋਇਆ ਪਿਆ। ਅੱਜ ਛਿੰਝ ਮੇਲਾ ਸਿਰੇ ਦਾ, ਜੱਸਾ ਪੱਟੀ ਤੇ ਮੌਲੀ ਮਹਾਰਾਸ਼ਟਰ ਦੀ ਕੁਸ਼ਤੀ ਆ। ਲਓ ਦੁਨੀਆ ਦਾ ਵੱਡਾ ਇੱਥੇ ਇਕੱਠ ਹੋ ਗਿਆ। ਛਿੰਝ ਮੇਲਾ ਵੱਡੀ ਜਠਿਆਲੀ ਵਾਲਾ ਪੂਰਾ ਅੱਧ ਹੋ ਗਿਆ, ਅੱਧ ਹੋ ਗਿਆ, ਅੱਧ ਹੋ ਗਿਆ। ਮੌਲੀ ਮਹਾਰਾਸ਼ਟਰ ਤੇ ਜੱਸੇ ਪੱਟੀ ਦੀ ਕੁਸ਼ਤੀ ਚੱਲਦੀ ਆ, ਕੌਣ ਜਿੱਤੂ?
ਉਧਰ ਸ਼ਮਸ਼ੇਰ ਸਿੰਘ ਜੀ ਰਾਣਾ ਜੀ।